ਗੁਰ ਨਾਨਕ ਜਿਨ ਸੁਣਿਆ ਪੇਖਿਆ, ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਮੈਂ ਮੂਰਖ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਵਾਹਿਗੁਰੂ। ਮਹਲਾ ਪੰਜਵਾਂ। ਮਨ ਮੁਖਾਂ ਕੇਰੀ ਦੋਸਤੀ, ਮਾਇਆ ਕਾ ਸੰਬੰਧ। ਵੇਖਦਿਆਂ ਹੀ ਭੱਜ ਜਾਣ, ਕਦੇ ਨ ਪਾਇਣ ਬੰਦ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ Ramkali ki var। ਆਓ ਅੱਜ ਇਸ ਦੀ ਜੋ ਪੰਜਵੀਂ ਪੌੜੀ ਦੇ ਦੂਸਰਾ ਸ਼ਲੋਕ ਹੈ, ਆਓ ਉਸ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਮਨ ਮੁਖਾਂ ਕੇਰੀ ਦੋਸਤੀ, ਮਨ ਮੁਖਾਂ ਕੇਰੀ ਦੋਸਤੀ, ਮਾਇਆ ਕਾ ਸੰਬੰਧ। ਮਨ ਮੁਖ, ਜਿਨ੍ਹਾਂ ਦਾ ਮੁਖ ਆਪਣੇ ਮਨ ਵੱਲ ਹੈ, ਜਿਨ੍ਹਾਂ ਦਾ ਮੁਖ ਗੁਰੂ ਵੱਲ ਨਹੀਂ ਹੈ, ਜੋ ਆਪਣੇ ਮਨ ਦੀ ਆਗਿਆ ਮੰਨਦੇ ਹਨ, ਮਨ ਦੇ ਕਹੇ ਅਨੁਸਾਰ ਚੱਲਦੇ ਹਨ, ਗੁਰੂ ਦੇ ਕਹੇ ਅਨੁਸਾਰ ਨਹੀਂ ਚੱਲਦੇ, ਉਹ ਮਨਮੁਖ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਮਨ ਮੁਖਾਂ ਕੇਰੀ ਦੋਸਤੀ, ਕਿ ਮਨਮੁਖਾਂ ਦੀ ਜਿਹੜੀ ਦੋਸਤੀ ਹੈ, ਮਿੱਤਰਤਾ ਹੈ, ਮਾਇਆ ਕਾ ਸੰਬੰਧ, ਉਹ ਮਾਇਆ ਦਾ ਹੀ ਸੰਬੰਧ ਹੈ, ਮਾਇਆ ਕਰਕੇ ਹੀ ਦੋਸਤੀ ਹੈ। ਵੇਖਦਿਆਂ ਹੀ ਭੱਜ ਜਾਣ, ਕਦੇ ਨਾ ਪਾਇਣ ਬੰਦ। ਕਦੇ ਵੀ ਉਹਨਾਂ ਦੀ ਪੱਕੀ ਦੋਸਤੀ ਨਹੀਂ ਹੁੰਦੀ। ਵੇਖਦਿਆਂ ਹੀ ਭੱਜ ਜਾਣ, ਉਹ ਛੇਤੀ ਹੀ ਸਾਥ ਛੱਡ ਜਾਂਦੇ ਹਨ। ਉਹ ਮਨਮੁਖ ਜਿਨ੍ਹਾਂ ਦਾ ਸੰਬੰਧ ਮਾਇਆ ਕਰਕੇ ਹੈ, ਉਹ ਛੇਤੀ ਹੀ ਆਪਣਾ ਸੰਬੰਧ ਤੋੜ ਕੇ, ਆਪਣੀ ਦੋਸਤੀ ਤੋੜ ਕੇ ਛੱਡ ਜਾਂਦੇ ਹਨ। ਜਿਚਰ ਪਹਿਨਣ ਖਾਵਣੇ, ਤਿਚਰ ਰੱਖਣ ਗੰਢ। ਉਹ ਉਤਨਾ ਚਿਰ ਹੀ ਮੇਲ ਰੱਖਦੇ ਹਨ, ਗੰਢ ਮੇਲ ਉਤਨਾ ਚਿਰ ਹੀ ਮੇਲ ਰੱਖਦੇ ਹਨ ਜਿਤਨਾ ਚਿਰ ਪਹਿਨਣ ਨੂੰ ਅਤੇ ਖਾਵਣ ਨੂੰ ਉਹਨਾਂ ਨੂੰ ਉਸ ਪਾਸੋਂ ਮਿਲੀ ਜਾਵੇ। ਜਿਤ ਦਿਨ ਕਿਛ ਨਾ ਹੋਵਈ, ਤਿਤ ਦਿਨ ਬੋਲਣ ਗੰਧ। ਜਿਸ ਦਿਨ ਉਹਨਾਂ ਨੂੰ ਕੋਈ ਖਾਣ ਲਈ ਪਹਿਨਣ ਲਈ ਨਾ ਮਿਲੇ, ਉਸ ਦਿਨ ਫਿਰ ਉਹ ਗੰਧ ਬੋਲਣ ਗੰਧ, ਉਹ ਫਿਰ ਕੌੜਾ ਬੋਲ ਹੀ ਬੋਲਦੇ ਹਨ। ਉਹ ਮਨਮੁਖ ਹਨ। ਜਿਚਰ ਉਹਨਾਂ ਨੂੰ ਪਹਿਨਣ ਖਾਣ ਲਈ ਮਿਲੀ ਜਾਂਦਾ ਹੈ, ਉਤਨਾ ਚਿਰ ਤਾਂ ਆਪਣਾ ਸੰਬੰਧ ਰੱਖਦੇ ਹਨ, ਮੇਲ ਰੱਖਦੇ ਹਨ, ਪਰ ਜਦੋਂ ਖਾਣ ਪੀਣ ਲਈ ਨਾ ਮਿਲੇ, ਫਿਰ ਉਹ ਸੰਬੰਧ ਤੋੜ ਕੇ ਉਲਟਾ ਭੈੜਾ ਬੋਲ ਹੀ ਬੋਲਦੇ ਹਨ। ਜੀ ਕੀ ਸਾਰ ਨਾ ਜਾਣਨੀ, ਮਨਮੁਖ ਅਗਿਆਨੀ ਅੰਧ।
ਇਹੋ ਜਿਹੇ ਜੋ ਮਨਮੁਖ ਹਨ, ਜੋ ਅਗਿਆਨੀ ਹਨ, ਅੰਧੇ ਹਨ, ਉਹ ਜੀ ਕੀ ਸਾਰ, ਆਪਣੇ ਅੰਦਰ ਆਤਮਾ ਦੀ ਸਾਰ ਨਹੀਂ ਜਾਣਦੇ। ਉਹ ਆਪਣਾ ਮੇਲ ਜੋਲ ਹੈ, ਜੋ ਖਾਣ ਪੀਣ ਤੱਕ ਹੀ ਸੀਮਤ ਹੈ। ਉਹਨਾਂ ਨੂੰ ਆਪਣੇ ਜੀਵ ਆਤਮਾ ਦਾ ਮਿਲਾਪ, ਆਪਣੀ ਆਤਮਾ ਦਾ ਮਿਲਾਪ ਦਾ ਨਹੀਂ ਪਤਾ। ਜੀ ਕੀ ਸਾਰ ਨ ਜਾਣਨੀ, ਮਨਮੁਖ ਅਗਿਆਨੀ ਅੰਧ। ਕੂੜਾ ਗੰਢ ਨਾ ਚੱਲਈ, ਚਿੱਕੜ ਪੱਥਰ ਬੰਦ। ਇਹ ਮਨਮੁਖਾਂ ਦਾ ਜੋ ਕੂੜਾ ਮੇਲ ਹੈ, ਕੂੜਾ ਗੰਢ, ਉਹ ਕੂੜਾ ਗੰਢ ਨਾ ਚੱਲਈ, ਉਹ ਬਹੁਤਾ ਚਿਰ ਉਹ ਮੇਲ ਨਹੀਂ ਚੱਲਦਾ। ਸਤਿਗੁਰੂ ਜੀ ਨਾਲ ਉਦਾਹਰਨ ਵੀ ਦਿੰਦੇ ਹਨ, ਕੂੜਾ ਗੰਢ ਨਾ ਚੱਲਈ, ਚਿੱਕੜ ਪੱਥਰ ਬੰਦ। ਜਿਸ ਤਰ੍ਹਾਂ ਪੱਥਰਾਂ ਨੂੰ ਬੰਨ੍ਹ ਕੇ ਦੀਵਾਰ ਬਣਾਈ ਜਾਵੇ ਚਿੱਕੜ ਦੇ ਨਾਲ, ਤਾਂ ਉਹ ਕਿਤਨਾ ਕੁ ਚਿਰ ਬੰਨ ਬੰਨਿਆ ਰਹਿ ਸਕਦਾ ਹੈ। ਇਸੇ ਤਰ੍ਹਾਂ ਹੀ ਮਨਮੁਖਾਂ ਦਾ ਜੋ ਸੰਬੰਧ ਹੈ ਉਹ ਵੀ ਥੋੜੇ ਚਿਰ ਲਈ ਹੀ ਹੁੰਦਾ ਹੈ, ਉਹ ਪੱਕਾ ਨਹੀਂ ਰਹਿ ਸਕਦਾ। ਅੰਧੇ ਆਪ ਨਾ ਜਾਣਨੀ, ਫੱਕੜ ਪਿੱਟਣ ਧੰਦ। ਇਹੋ ਜਿਹੇ ਮਨਮੁਖ ਜੋ ਹਨ ਉਹ ਅਗਿਆਨੀ ਅੰਧੇ ਹਨ, ਉਹ ਆਪਣੇ ਆਪ ਨੂੰ ਨਹੀਂ ਜਾਣਦੇ, ਆਪਣੇ ਅਸਲੇ ਨੂੰ ਨਹੀਂ ਜਾਣਦੇ, ਆਪਣੇ ਮੂਲ ਨੂੰ ਨਹੀਂ ਜਾਣਦੇ। ਇਸ ਕਰਕੇ ਉਹ ਸਿਰਫ ਫੱਕੜ ਪਿੱਟਣ ਧੰਦ, ਵਿਅਰਥ ਹੀ ਧੰਦਿਆਂ ਦੇ ਵਿੱਚ ਪਏ ਹੋਏ ਹਨ। ਝੂਠੈ ਮੋਹ ਲਿਪਟਾਇਆ, ਹਉ ਹਉ ਕਰਤ ਬੇਹੰਦ। ਮਨਮੁਖ ਜੋ ਹਨ ਝੂਠੇ ਮੋਹ ਦੇ ਵਿੱਚ ਲਪਟੇ ਹੋਏ ਹਨ, ਝੂਠੇ ਮੋਹ ਦੇ ਵਿੱਚ ਫਸੇ ਹੋਏ ਹਨ ਅਤੇ ਉਹਨਾਂ ਦੀ ਜੋ ਜ਼ਿੰਦਗੀ ਹੈ ਹਉ ਹਉ ਕਰਤ ਬੇਹੰਦ, ਮੈਂ ਮੈਂ ਕਰਦਿਆਂ ਹੀ ਸਦਾ ਬੀਤਦੀ ਹੈ। ਇਹ ਸਤਿਗੁਰੂ ਜੀ ਮਨਮੁਖਾਂ ਦੀ ਗੱਲ ਕਰਦੇ ਹਨ ਕਿ ਮਨਮੁਖਾਂ ਦਾ ਮੇਲ ਜੋ ਹੈ ਉਹ ਥੋੜੇ ਚਿਰ ਲਈ ਹੈ। ਉਹਨਾਂ ਦਾ ਸੰਬੰਧ ਸਿਰਫ ਮਾਇਆ ਕਰਕੇ ਹੀ ਹੈ। ਉਹਨਾਂ ਦਾ ਸੰਬੰਧ ਆਪਸ ਦੇ ਵਿੱਚ ਆਤਮਿਕ ਸੰਬੰਧ ਨਹੀਂ ਹੈ, ਸਿਰਫ ਮਾਇਆ ਕਰਕੇ ਹੀ ਹੈ। ਜਿਤਨਾ ਚਿਰ ਮਾਇਆ ਹੈ, ਖਾਣ ਪੀਣ ਉਹਨਾਂ ਨੂੰ ਮਿਲਦਾ ਹੈ, ਉਤਨਾ ਚਿਰ ਹੀ ਸੰਬੰਧ ਰੱਖਦੇ ਹਨ, ਫਿਰ ਸੰਬੰਧ ਤੋੜ ਦਿੰਦੇ ਹਨ।
ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਸਾਨੂੰ ਕਹਿੰਦੇ ਹਨ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਨਾਨਕ ਕੱਚੜਿਆਂ ਸਿਉ ਤੋੜ। ਕੱਚੇ ਕਿਹੜੇ? ਮਨਮੁਖ ਮਾਇਆ ਕਾਰਨ, ਜਿਨ੍ਹਾਂ ਦਾ ਸਵਾਰਥ ਸਿਰਫ ਮਾਇਆ ਹੀ ਹੈ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਉਹਨਾਂ ਦਾ ਮਿਲਾਪ ਢੂੰਡੋ, ਉਹਨਾਂ ਸੱਜਣਾਂ ਦਾ, ਸੰਤਾਂ ਦਾ, ਜਿਨ੍ਹਾਂ ਦਾ ਮਿਲਾਪ ਪੱਕਾ ਹੈ, ਜਿਹੜੇ ਮਾਇਆ ਕਰਕੇ ਨਹੀਂ ਹਨ, ਜਿਹੜੇ ਸਵਾਰਥੀ ਨਹੀਂ ਹਨ, ਉਹਨਾਂ ਦਾ ਮਿਲਾਪ ਢੂੰਡੋ। ਢੂੰਡ ਸੱਜਣ ਸੰਤ ਪੱਕਿਆਂ। ਓਏ ਜਿਵੰਦੇ ਵਿਛੜੇ, ਉਹ ਜੋ ਮਨਮੁਖ ਹਨ ਉਹ ਤਾਂ ਜਿਵੰਦੇ ਹੀ ਵਿਛੜੇ ਜਾਂਦੇ ਹਨ, ਵਿਛੜੇ ਹੀ ਰਹਿੰਦੇ ਹਨ, ਕਿਉਂਕਿ ਉਹਨਾਂ ਦਾ ਸੰਬੰਧ ਸਿਰਫ ਮਾਇਆ ਕਰਕੇ ਹੈ। ਓਏ ਜੀਵੰਦੇ ਵਿਛੜੈ ਓਏ ਮੋਇਆਂ ਨ ਜਾਈ ਛੋੜ। ਉਹ ਮਰਨ ਤੇ ਵੀ ਨਾਲ ਹੀ ਸਾਥ ਦਿੰਦੇ ਹਨ, ਮਰਨ ਤੇ ਵੀ ਅਰਦਾਸ ਹੀ ਕਰਦੇ ਹਨ ਕਿ ਇਹਨਾਂ ਦਾ ਉਸ ਵਾਹਿਗੁਰੂ ਦੇ ਨਾਲ ਮੇਲ ਹੋ ਜਾਵੇ। ਪਰ ਕੱਚੜੇ ਜੋ ਹਨ ਉਹ ਸਾਥ ਛੱਡ ਜਾਂਦੇ ਹਨ, ਕਿਉਂਕਿ ਕੱਚੜਿਆਂ ਦਾ ਸੰਬੰਧ ਸਿਰਫ ਮਾਇਆ ਦੇ ਨਾਲ ਹੈ। ਕਿਰਪਾ ਕਰੇ ਜਿਸ ਆਪਣੀ ਧੁਰ ਪੂਰਾ ਕਰਮ ਕਰੇ। ਜਿਸ ਜਿਸ ਦੇ ਉੱਪਰ ਉਹ ਵਾਹਿਗੁਰੂ ਬਖਸ਼ਿਸ਼ ਕਰਦਾ ਹੈ, ਕਿਰਪਾ ਕਰਦਾ ਹੈ, ਧੁਰ ਪੂਰਾ ਕਰਮ ਕਰੇ ਅਤੇ ਧੁਰ ਤੋਂ ਆਪਣੀ ਪੂਰੀ ਬਖਸ਼ਿਸ਼ ਕਰਦਾ ਹੈ। ਜਿਸ ਜਿਸ ਤੇ ਉਹ ਵਾਹਿਗੁਰੂ ਕਿਰਪਾ ਕਰਦਾ ਹੈ ਅਤੇ ਆਪਣੀ ਪੂਰੀ ਬਖਸ਼ਿਸ਼ ਕਰਦਾ ਹੈ। ਜਨ ਨਾਨਕ ਸੇ ਜਨ ਉਬਰੇ ਜੋ ਸਤਿਗੁਰ ਸ਼ਰਨ ਪਰੇ।
ਫਿਰ ਉਹ ਜਨ ਜਿਨ੍ਹਾਂ ਦੇ ਉੱਤੇ ਉਹ ਵਾਹਿਗੁਰੂ ਆਪਣੀ ਕਿਰਪਾ ਕਰਦਾ ਹੈ, ਧੁਰ ਤੋਂ ਹੀ ਪੂਰੀ ਬਖਸ਼ਿਸ਼ ਕਰਦਾ ਹੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹੇ ਨਾਨਕ, ਜਨ ਨਾਨਕ ਸੇ ਜਨ ਉਬਰੇ, ਉਹ ਹੀ ਜਨ ਜੋ ਹਨ ਉਹ ਇਸ ਝੂਠੇ ਮੋਹ ਤੋਂ ਬਚ ਜਾਂਦੇ ਹਨ। ਉਹਨਾਂ ਦਾ ਸੰਬੰਧ ਫਿਰ ਪੱਕਾ ਹੁੰਦਾ ਹੈ। ਉਹ ਸੰਬੰਧ ਉਹਨਾਂ ਦਾ ਮਨਮੁਖਾਂ ਵਰਗਾ ਨਹੀਂ ਹੁੰਦਾ। ਉਹਨਾਂ ਦਾ ਸੰਬੰਧ ਮਾਇਆ ਕਰਕੇ ਨਹੀਂ ਹੁੰਦਾ, ਉਹਨਾਂ ਦਾ ਸੰਬੰਧ ਆਤਮਿਕ ਸੰਬੰਧ ਹੁੰਦਾ ਹੈ। ਜਨ ਨਾਨਕ ਸੇ ਜਨ ਉਬਰੇ, ਇਹੋ ਜਿਹੇ ਜਨ ਮਾਇਆ ਦੇ ਮੋਹ ਤੋਂ ਬਚ ਜਾਂਦੇ ਹਨ, ਜੋ ਸਤਿਗੁਰ ਸ਼ਰਨ ਪਰੇ, ਅਤੇ ਸਤਿਗੁਰੂ ਦੀ ਸ਼ਰਨ ਦੇ ਵਿੱਚ ਪੈ ਜਾਂਦੇ ਹਨ। ਉਹ ਜਨ ਜਿਨ੍ਹਾਂ ਦੇ ਉੱਤੇ ਉਹ ਵਾਹਿਗੁਰੂ ਕਿਰਪਾ ਕਰਦਾ ਹੈ, ਧੁਰ ਤੋਂ ਹੀ ਪੂਰੀ ਬਖਸ਼ਿਸ਼ ਕਰਦਾ ਹੈ, ਉਹ ਹੀ ਜਨ ਇਸ ਝੂਠੀ ਮਾਇਆ ਤੋਂ ਬਚ ਕੇ, ਇਸ ਝੂਠੇ ਮੋਹ ਤੋਂ ਬਚ ਜਾਂਦੇ ਹਨ ਅਤੇ ਸਤਿਗੁਰੂ ਦੀ ਸ਼ਰਨ ਦੇ ਵਿੱਚ ਆਉਂਦੇ ਹਨ। ਤੋ ਆਪ ਆਪ ਵੀ ਸਤਿਗੁਰੂ ਕਿਰਪਾ ਕਰਨ, ਸਾਡੇ ਸੰਬੰਧ ਵੀ ਗੁਰਮੁਖਾਂ ਦੇ ਨਾਲ ਹੋਣ, ਜਿਨ੍ਹਾਂ ਦੇ ਨਾਲ ਸੰਬੰਧ ਸਾਡੇ ਆਤਮਿਕ ਸੰਬੰਧ ਹੁੰਦੇ ਹਨ। ਉਹ ਫਿਰ ਸਾਨੂੰ ਕਦੇ ਵੀ ਨਹੀਂ ਛੱਡਦੇ। ਉਹ ਸਦਾ ਹੀ ਸਤ ਸੰਗ ਦੀ ਪ੍ਰੇਰਣਾ ਕਰਦੇ ਹਨ। ਸਤ ਸੰਗ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਸਿਮਰਨ ਦੇ ਨਾਲ ਆਪ ਵੀ ਜੁੜਦੇ ਹਨ ਅਤੇ ਹੋਰਨਾਂ ਨੂੰ ਵੀ ਜੋੜਦੇ ਹਨ। ਸਤਿਗੁਰੂ ਕਿਰਪਾ ਕਰਨ, ਇਹੋ ਜਿਹੇ ਗੁਰਮੁਖਾਂ ਦੀ ਸੰਗਤ ਬਖਸ਼ਣ, ਮਨਮੁਖਾਂ ਦੀ ਸੰਗਤ ਨਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।